ਜਾਜਕ ਸਨ, ਵੱਡਾ ਜਾਜਕ ਤੇ ਛੋਟੇ 80 ਜਾਜਕ ਮਗਰ ਭੱਜੇ ਉਹਦੇ। ਕਾਹਦੇ ਲਈ ਭੱਜੇ? ਹੇ ਉਜ਼ੀਆ ਬਾਦਸ਼ਾਹ, ਇਹ ਕੰਮ ਨਾ ਕਰੀਂ। ਹੇ ਉਜ਼ੀਆ ਬਾਦਸ਼ਾਹ, ਇਹ ਕੰਮ ਨਾ ਕਰੀਂ। ਇਹ ਤੇਰੇ ਲਈ ਕਰਨਾ ਠੀਕ ਨਹੀਂ ਆ। ਇਹ ਯਹੋਵਾ ਨੇ ਸਾਡੇ ਲਈ, ਇਹ ਜਾਜਕਾਂ ਲਈ ਵੱਖਰਾ ਕੀਤਾ ਆ ਕੰਮ। ਇਹ ਤੇਰਾ ਕੰਮ ਨਹੀਂ ਆ। ਪਰ ਇਹ ਟਲਿਆ
ਨਹੀਂ।
80 ਜਾਜਕ ਤੇ ਵੱਡਾ ਮੇਨ ਜਾਜਕ ਵੀ ਮਗਰ ਭੱਜੇ ਉਹਦੇ, ਪਰ ਇਹ ਮੁੜਿਆ
ਨਹੀਂ ਸੀ।
ਹਾਲੇਲੂਇਆ। ਜਿਸ ਕੰਮ ਤੋਂ ਯਹੋਵਾ ਮਨ੍ਹਾ ਕਰੇ, ਉਹ ਕੰਮ ਤੋਂ ਸਾਨੂੰ ਰੁਕ ਜਾਣਾ
ਚਾਹੀਦਾ।
ਹਾਲੇਲੂਇਆ। ਮੇਰੇ ਭਰਾ, ਮੇਰੀ ਭੈਣ, ਸੋਚੋ, ਵਿਚਾਰ ਕਰੋ। ਜੇ ਖੁਦਾ ਦਾ ਵਚਨ ਸਾਨੂੰ ਕੋਈ ਕੰਮ ਕਰਨ ਦੀ ਆਗਿਆ ਦਿੰਦਾ ਤਾਂ ਕਰੋ, ਜੇ ਕਰਨ ਦੀ ਆਗਿਆ ਨਹੀਂ ਦਿੰਦਾ ਤਾਂ ਸਾਨੂੰ ਨਹੀਂ ਕਰਨਾ। ਬੋਲੋ ਹਾਲੇਲੂਇਆ। ਹੁਣ ਧਿਆਨ ਦਿਓ, ਅੱਗੇ ਲਿਖਿਆ, ਜੋ ਬਲਵੰਤ ਮਨੁੱਖ ਸਨ, 80 ਜਾਜਕ ਜਿਹੜੇ ਸੀ ਬਲਵੰਤ ਮਨੁੱਖ ਸੀ, ਅਤੇ ਉਹਨਾਂ ਨੇ ਉਜ਼ੀਆ ਬਾਦਸ਼ਾਹ ਦਾ ਟਾਕਰਾ ਕੀਤਾ ਅਤੇ ਉਸ ਨੂੰ ਆਖਣ ਲੱਗੇ, ਹੇ ਉਜ਼ੀਆ, ਯਹੋਵਾ ਦੇ ਲਈ ਧੂਪ ਧੁਖਾਉਣਾ ਤੇਰਾ ਕੰਮ ਨਹੀਂ ਆ। ਹੈਲੋ, ਯਹੋਵਾ ਲਈ ਧੂਪ ਧੁਖਾਉਣਾ ਉਜ਼ੀਆ ਬਾਦਸ਼ਾਹ ਤੇਰਾ ਕੰਮ, ਸਗੋਂ ਜਾਜਕਾਂ ਅਥਵਾ ਹਾਰੂਨ ਦੇ ਪੁੱਤਰਾਂ ਦਾ ਕੰਮ ਹੈ। ਇਹ ਤਾਂ ਜਾਜਕਾਂ ਦਾ ਕੰਮ ਆ। ਧੂਪ ਧੁਖਾਉਣਾ, ਜਗਵੇਦੀ ਉੱਤੇ ਹੋਮ ਦੀਆਂ ਬਲੀਆਂ ਲੈ ਕੇ ਆਉਣਾ, ਇਹ ਤਾਂ ਜਾਜਕਾਂ ਦਾ ਕੰਮ ਆ। ਕਿੰਨੇ ਆਮੀਨ ਕਹਿੰਦੇ ਹੋ?
ਆਮੀਨ।
ਹਾਲੇਲੂਇਆ। ਸੇਵਕਾਈ ਕਰਨਾ, ਧਿਆਨ ਦਿਓ ਜਰਾ ਮੇਰੇ ਵੱਲ, ਸਾਰੇ ਵੇਖਿਓ। ਮੇਰੇ ਭਾਈ, ਸੇਵਕਾਈ ਕਰਨਾ ਵਿਆਹ ਤਲਾਕ ਵਾਲੇ ਬੰਦੇ ਦਾ ਕੰਮ
ਨਹੀਂ ਆ।
ਬੋਲੋਗੇ? ਸੇਵਕਾਈ ਕਰਨਾ ਵਿਆਹ ਤਲਾਕ ਵਾਲੇ ਬੰਦੇ ਦਾ ਕੰਮ, ਇਹ ਕੰਮ ਇੱਕ ਵਿਆਹ ਵਾਲੇ ਦਾ ਹੈ। ਕਿੰਨੇ ਸਮਝ ਰਹੇ ਹੋ? ਮੇਰੇ ਭਰਾ, ਮੇਰੀ ਭੈਣ, ਜੇ ਵਚਨ ਮਨ੍ਹਾ ਕਰ ਰਿਹਾ ਆ ਤਾਂ ਸਾਨੂੰ ਰੁਕ ਜਾਣਾ, ਬੋਲੋ, ਚਾਹੀਦਾ ਹੈ। ਆ ਉਜ਼ੀਆ ਬਾਦਸ਼ਾਹ ਨੂੰ ਡੱਕਿਆ, 80 ਜਾਜਕਾਂ ਨੇ ਡੱਕਿਆ, ਪਰ ਇਹ ਡੱਕਿਆ ਨਹੀਂ ਰਿਹਾ। ਹਾਲੇਲੂਇਆ। ਕੀ ਵਿਆਹ ਤਲਾਕ ਵਾਲੇ ਬੰਦਿਆਂ ਨੂੰ ਲੋਕੀ ਦੱਸਦੇ ਨਹੀਂ ਆ? ਦੱਸਦੇ ਆ, ਪਰ ਉਹ ਡੱਕੇ ਰਹਿੰਦੇ ਆ? ਬੋਲੋ ਸਹੀ ਖੁੱਲ੍ਹ ਕੇ ਜਰਾ।
ਨਹੀਂ ਜੀ।
ਹਾਲੇਲੂਇਆ। ਆ ਮੈਂ
ਨਹੀਂ ਜੀ।
ਵਿਆਹ ਤਲਾਕ ਵਾਲੇ ਬੰਦਿਆਂ ਨੂੰ ਇਹਦੀ ਆਵਾਜ਼ ਕਰਿਓ। ਪਹਿਲੇ ਨੰਬਰ ਤੋਂ। ਪਹਿਲਾ, ਪਹਿਲਾ, ਆ ਪਹਿਲਾ ਨਹੀਂ। ਹਾਲੇਲੂਇਆ। ਕਿੰਨੇ ਸਮਝੇ ਹੋ? ਹੁਣ ਬੜੇ ਧਿਆਨ ਨਾਲ ਸੁਣਿਓ ਜਰਾ। ਇੱਥੇ 80 ਜਾਜਕਾਂ ਨੇ ਡੱਕਿਆ, ਸੁਣਿਓ, 80 ਜਾਜਕਾਂ ਨੇ ਡੱਕਿਆ, ਤੇਰਾ ਕੰਮ, ਬੋਲੋ,
ਨਹੀਂ ਆ।
ਕੀ ਪੌਲਸ ਨੇ ਡੱਕਿਆ ਨਹੀਂ?
ਆਮੀਨ।
ਤਮੋਥਿਉਸ ਨੂੰ ਡੱਕਿਆ ਨਹੀਂ?
ਆਮੀਨ।
ਵੀ ਤੂੰ ਏਦਾਂ ਦਾ ਬੰਦਾ ਮਸਹ, ਬੋਲੋ, ਨਹੀਂ ਕਰਨਾ। ਕਿੱਦਾਂ ਦਾ ਭਲਾ? ਕਿੱਦਾਂ ਦਾ? ਵਿਆਹ ਤਲਾਕ ਵਾਲਾ।
ਵਿਆਹ ਤਲਾਕ ਵਾਲਾ।
ਹਾਲੇਲੂਇਆ।
ਹਾਲੇਲੂਇਆ।
ਪਰ ਲੋਕ ਕੀ ਕਰਦੇ ਆ?
ਕਰ ਦਿੰਦੇ ਆ।
ਕਰ ਵੀ ਦਿੰਦੇ ਆ। ਤੇ ਫਿਰ ਲੋਕ ਕੀ ਕਰਦੇ ਆ? ਮਗਰ ਵੀ ਲੱਗ ਜਾਂਦੇ। ਇਹਦਾ ਮਤਲਬ ਆ ਕਿ ਅਜੇ ਤੱਕ ਅਸੀਂ ਬਾਈਬਲ ਦਾ ਪ੍ਰਕਾਸ਼ ਨਹੀਂ ਪਾਇਆ, ਪ੍ਰਭੂ ਦੇ ਵਚਨ ਨੂੰ ਸਮਝਿਆ। ਆਮੀਨ। ਕੀ ਗੱਲਾਂ ਬਾਈਬਲ ਦੀਆਂ ਸਿੱਧੀਆਂ ਨਹੀਂ ਆ? ਸਮਝਣ ਵਾਲੀਆਂ ਨਹੀਂ ਆ? ਔਰ 80 ਜਾਜਕਾਂ ਨੇ ਡੱਕਿਆ, ਪਰ ਉਹ ਡੱਕਿਆ ਨਹੀਂ ਰਿਹਾ ਉਜੀਆ ਬਾਦਸ਼ਾਹ। ਧਿਆਨ ਦਿਓ, ਜਿਹੜੇ ਧੂਫ ਧੁਖਾਉਣ ਲਈ ਪਵਿੱਤਰ ਕੀਤੇ ਗਏ ਹਨ, ਪਵਿੱਤਰ ਭਵਨ ਤੋਂ ਬਾਹਰ ਜਾ। ਆਂਹਦਾ ਤੂੰ ਪਵਿੱਤਰ ਭਵਨ ਤੋਂ ਬਾਹਰ ਚੱਲ ਜਾ, ਜਿਹੜੇ ਧੂਫ ਧੁਖਾਉਣ ਲਈ ਮਸਹ ਕੀਤੇ ਗਏ ਉਹੀ ਆ। ਕਿਉਂ ਜੋ ਤੈਂ ਬੇਈਮਾਨੀ ਕੀਤੀ ਹੈ ਅਤੇ ਯਹੋਵਾ ਖੁਦਾ ਵੱਲੋਂ ਇਹ ਤੇਰੀ ਵਡਿਆਈ ਦਾ ਕਾਰਨ ਨਹੀਂ ਹੋਵੇਗਾ। ਆਹ ਧੂਫ ਧੁਖਾਉਣਾ ਤੇਰੀ ਵਡਿਆਈ ਦਾ ਕਾਰਨ ਨਹੀਂ ਹੈਗਾ। ਤੂੰ ਬੜੀ ਸੋਭਾ ਕਰਨ ਡਿਆ ਕਿ ਮੈਂ ਮਤਲਬ ਵੀ ਰਾਜਾ ਆ ਤੇ ਮੈਂ ਜਾ ਕੇ ਧੂਫ ਧੁਖਾਊਂਗਾ, ਲੋਕੀ ਵਾਹ ਵਾਹ ਕਰਨਗੇ, ਤਾੜੀਆਂ ਮਾਰਨਗੇ ਵੀ ਬੜਾ ਸੋਹਣਾ ਕੰਮ ਕੀਤਾ, ਅੱਜ ਤੇ ਰਾਜਾ ਵੀ ਜਾ ਕੇ ਉੱਥੇ ਧੂਫ ਧੁਖਾਉਣ ਡਿਆ ਹੈ।
ਮੈਂ ਸਭੋ ਕੁਝ ਕਰ ਸਕਦਾ।
ਹਾਲੇਲੂਇਆ। ਇਹ ਤੇਰੀ ਵਡਿਆਈ ਦਾ ਕਾਰਨ ਨਹੀਂ ਹੋਣਾ। ਤਦ ਉਜੀਆ ਗੁੱਸੇ ਹੋਇਆ। ਜੇ ਕਿਸੇ ਨੂੰ ਵਚਨ ਦੱਸੀਏ ਨਾ ਤੇ ਡੇਲੀਆਂ ਕੱਢਦੇ ਆ, ਗੁੱਸੇ ਹੁੰਦੇ ਆ। ਉਜੀਆ ਵੀ ਇਦਾਂ ਕੀਤਾ ਹੈ। ਉਜੀਆ ਨੂੰ ਵਚਨ ਦੱਸਿਆ ਵੀ ਇਹ ਤੇਰਾ ਕੰਮ ਨਹੀਂ ਆ। ਬੋਲੋ, ਬੋਲੋ ਸਹੀ, ਉੱਚੀ ਬੋਲਿਓ। ਉਜੀਆ ਨੂੰ ਦੱਸਿਆ ਧੂਫ ਧੁਖਾਉਣਾ ਤੇਰਾ ਕੰਮ ਉਹ ਕੀ ਹੋਇਆ ਭਲਾ?
ਨਹੀਂ ਆ। ਗੁੱਸੇ।
ਗੁੱਸੇ। ਵਿਆਹ ਤਲਾਕ ਵਾਲੇ ਨੂੰ ਦੱਸਿਆ ਜਾਵੇ ਇਹ ਸੇਵਾ ਕਰਨਾ ਤੇਰਾ ਕੰਮ ਉਹ ਕੀ ਹੁੰਦਾ ਭਲਾ?
ਨਹੀਂ ਆ। ਗੁੱਸੇ।
ਹੱਦ ਹੋ ਗਈ। ਹਾਲੇਲੂਇਆ। ਅੱਗੇ ਲਿਖਿਆ, ਤਦ ਉਜੀਆ ਗੁੱਸੇ ਹੋਇਆ ਅਤੇ ਉਹਦੇ ਹੱਥ ਵਿੱਚ ਧੂਫ ਧੁਖਾਉਣ ਲਈ ਧੂਫਦਾਨ ਸੀ। ਅਤੇ ਜਦੋਂ ਉਹ ਜਾਜਕ ਤੇ ਹਰਖ ਕਰ ਰਿਹਾ ਸੀ, ਤਾਂ ਜਾਜਕਾਂ ਦੇ ਅੱਗੇ ਯਹੋਵਾ ਦੇ ਭਵਨ ਵਿੱਚ ਧੂਫ ਦੀ ਜਗਵੇਦੀ ਦੇ ਕੋਲ ਉਹਦੇ ਮੱਥੇ ਉੱਤੇ ਕੋੜ੍ਹ ਫੁੱਟ ਨਿਕਲਿਆ।
ਆਮੀਨ।
ਹਾਲੇਲੂਇਆ। ਮੱਥੇ ਤੇ ਕੀ ਨਿਕਲ ਆਇਆ?
ਕੋੜ੍ਹ।
ਮੱਥੇ ਤੇ ਕਿਉਂ ਨਿਕਲਿਆ? ਕਿਉਂਕਿ ਇਹ ਆਪਣੀਆਂ ਸੋਚਾਂ ਨਾਲ ਕੰਮ ਕਰਨਾ ਚਾਹੁੰਦਾ ਸੀ।
ਹਾਲੇਲੂਇਆ। ਆਪਣੀ ਸੋਚ ਨਾਲ ਗਿਆ, ਪਵਿੱਤਰ ਆਤਮਾ ਦੀ ਪ੍ਰੇਰਣਾ ਨਾਲ ਨਹੀਂ, ਕਿਉਂਕਿ ਜੇ ਪਵਿੱਤਰ ਆਤਮਾ ਦੀ ਨੂੰ ਪ੍ਰੇਰਣਾ ਹੁੰਦੀ, ਇਹ ਕਦੀ ਵੀ ਧੂਫ ਨਾ ਦਿਖਾਉਣ ਜਾਂਦਾ, ਕਿਉਂਕਿ ਇਹ ਪਾਤਸ਼ਾਹ ਸੀ, ਇਹ ਜਾਜਕ ਨਹੀਂ ਸੀ ਹੈਗਾ। ਹਾਲੇਲੂਇਆ। ਪਰ ਇਹ ਜਾਜਕਾਂ ਦਾ ਕੰਮ ਸੀ ਧੂਫ ਦਿਖਾਉਣਾ। ਕੀ ਮੇਰੇ ਭੈਣ ਤੇ ਭਰਾਵੋ, ਤੁਸੀਂ ਦੇਖਿਆ ਇੱਥੇ ਜਾਜਕ ਦਾ ਕੰਮ ਲੈ ਲਿਆ ਪਾਤਸ਼ਾਹ? ਕੀ ਤੁਸੀਂ ਸੈਮੂਅਲ 1 ਦੇ 13 ਚ ਵੇਖਿਆ? ਉੱਥੇ ਨਬੀ ਨੂੰ ਸ਼ਾਮਲ ਨਹੀਂ ਕੀਤਾ ਗਿਆ। ਤੇ ਮੇਰੇ ਭੈਣ ਤੇ ਭਰਾਵੋ, ਔਰ ਜਿਹੜਾ ਪਾਤਸ਼ਾਹ ਆ, ਰਾਜਾ ਆ ਸ਼ਾਉਲ, ਨਬੀ ਨੂੰ ਬਿਨਾਂ ਸ਼ਾਮਲ ਕੀਤੇ ਭੇਟ ਚੜਾਤੀ। ਇਹ ਹੋ ਸਕਦਾ?
ਨਹੀਂ ਜੀ।
ਹਾਲੇਲੂਇਆ। ਤੁਸੀਂ ਸੋਚੋ, ਬੜਾ ਇੱਕ ਮਤਲਬ ਵਧੀਆ ਗੱਲ ਆ, ਜਦ ਤੁਸੀਂ ਆਪਣੇ ਬੱਚਿਆਂ ਦੇ, ਮੇਰੇ ਭੈਣ ਤੇ ਭਰਾਵੋ, ਜਨਮ ਦਿਨ ਕਰਦੇ ਹੋ, ਮੰਨ ਕੇ ਚੱਲੋ ਤੁਸੀਂ ਨਹੀਂ ਵੀ ਮੀਟਿੰਗ ਕਰਾਉਂਦੇ, ਸੁਣਿਓ ਧਿਆਨ ਨਾਲ, ਨਹੀਂ ਵੀ ਮੀਟਿੰਗ ਕਰਾਉਂਦੇ ਨਾ, ਤੁਸੀਂ ਕੇਕ ਹੀ ਲਿਆਂਦਾ ਆ, ਸੇਵਕ ਨੂੰ ਵਿੱਚ ਜ਼ਰੂਰ ਸ਼ਾਮਲ ਕਰੋ।
ਆਮੇਨ।
ਕਾਹਦੇ ਲਈ ਭਲਾ?
ਸੁੱਖ ਸ਼ਾਂਤੀ ਦੇ ਲਈ।
ਕਿੰਨੇ ਸਮਝ ਪਾਏ?